ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ, ਇਹ ਨੱਥੇ ਵਾਲਾ ਨਵਾਂ ਹੈ। ਦੋ ਛੋਟੇ ਛੋਟੇ ਪਿੰਡ ਨੱਥੇ ਵਾਲਾ ਨਵਾਂ ਤੇ ਪੁਰਾਣਾ, ਇਹਨਾਂ ਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਹੈ। ਸਾਡੇ ਏਰੀਏ ਦੇ ਵਿੱਚ ਇਸ ਪਿੰਡ ਦੀ ਪਛਾਣ ਆਰਮੀ ਦੇ ਟਾਵਰ ਤੋਂ ਹੁੰਦੀ ਹੈ। ਕੋਟਕਪੂਰੇ ਤੋਂ ਆਪਾਂ ਫਰੀਦਕੋਟ ਨੂੰ ਜੇ ਮਰਾਣੇ ਵਾਲੇ ਬੀੜ ਵਾਲੀ ਸੜਕ ਉੱਤੇ ਜਾਣਾ ਹੋਵੇ ਤਾਂ ਫਿਰ ਇਹ ਪਿੰਡ ਉਸ ਸੜਕ ਦੇ ਉੱਤੇ ਆਉਂਦਾ ਹੈ। ਸਿੱਖਾਂ ਵਾਲਾ ਪਿੰਡ ਇਹਦੇ ਨੇੜ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਨੇ ਵਪਾਰ ਦਾ ਕੰਮ ਸ਼ੁਰੂ ਕੀਤਾ ਹੈ ਤੇ ਗਾਵਾਂ ਬਾਈ ਕਹਿੰਦਾ ਮੈਂ ਲਿਆਇਆ ਕਰੂੰਗਾ ਵਿਕਰੀ ਵਾਲੀਆਂ। ਦੋ ਨਗ ਅੱਜ ਦੀ ਵੀਡੀਓ 'ਚ ਦਿਖਾਊਂਗਾ, ਜਿਨ੍ਹਾਂ 'ਚ ਇਸ ਗਾਂ ਬਾਰੇ ਸਿਰਫ ਡਿਟੇਲ ਲਵਾਂਗੇ ਕਿਉਂਕਿ ਹਜੇ ਕੱਚੀ ਵੈੜ ਹੈ ਤੇ ਜਿਹੜੀ ਇੱਧਰ ਵੈੜ ਹੈ ਇਹ ਥੋੜੀ ਹਾਜ਼ਰ ਦਿਸਦੀ ਹੈ, ਤੋਰ ਕੇ ਵੀ ਦਿਖਾਊਂਗਾ, ਇਹਦਾ ਰੇਟ ਵੀ ਵੀਡੀਓ 'ਚ ਹੋਊਗਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਦੇ ਆ ਤੇ ਤਸੱਲੀ ਕਰਨ ਦਾ ਤੁਹਾਡਾ ਹੱਕ ਹੁੰਦਾ, ਜ਼ਰੂਰ ਆ ਕੇ ਕਰ ਲਿਆ ਕਰੋ। ਆਓ ਇਸ ਵੈੜ ਬਾਰੇ ਜਾਣਕਾਰੀ ਪਹਿਲਾਂ ਲਈਏ, ਦੂਜੀ ਗਾਂ ਜਿਹੜੀ ਉਹ ਤੁਹਾਨੂੰ ਦੋ ਨੰਬਰ ਤੇ ਦਿਖਾਵਾਂ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਗੁਰਵਿੰਦਰ ਹੈ ਜੀ ਮੇਰਾ ਨਾਮ।
ਗੁਰਵਿੰਦਰ ਬਾਈ, ਗਾਵਾਂ ਹੀ ਲਿਆਇਆ ਕਰੋਗੇ ਕਿ ਮੱਝਾਂ ਵੀ?
ਹਾਂਜੀ ਹਾਂਜੀ, ਮੱਝਾਂ ਵੀ ਲਿਆਇਆ ਕਰਾਂਗੇ, ਗਾਈਆਂ ਵੀ ਜੀ।
ਅੱਛਾ, ਹਜੇ ਹੁਣ ਹੀ ਸ਼ੁਰੂ ਕੀਤਾ ਹੈ ਕੰਮ?
ਹਾਂਜੀ ਹਾਂਜੀ। ਬਸ।
ਪਹਿਲੇ ਨੰਬਰ ਤੇ ਵੈੜ ਬਾਈ, ਕਿੰਨਵਾਂ ਸੂਆ, ਦੰਦੋਂ ਕਿਵੇਂ ਹੈ?
ਇਹ ਜੀ ਪਹਿਲਾ ਸੂਆ ਸੂਊਗੀ, ਦੋਂਦੀ ਆ।
ਹੂੰ, ਪਹਿਲਾ ਸੂਆ ਸੂਣਾ, ਦੋ ਦੰਦ ਹੈ। ਦਿਨ ਕਿੰਨੇ ਲਊ ਤੇਰੇ ਹਿਸਾਬ ਨਾਲ ਬਈ, ਅੰਦਾਜ਼ਾ ਜਾ?
ਹਾਂਜੀ ਹਾਂਜੀ। ਇਹ ਬਸ ਚਾਰ ਪੰਜ ਦਿਨ ਹੀ ਲੈ ਜੂਗਾ ਜੀ।
ਠੀਕ ਹੈ, ਚਾਰ ਪੰਜ ਦਿਨ ਹਜੇ ਲੈ ਜੂਗੀ।
ਹਾਂਜੀ ਹਾਂਜੀ।
ਕੀ ਰੇਟ ਕਰਦੇ ਹੋ ਇਹਦਾ ਗੁਰਵਿੰਦਰ ਬਾਈ?
ਇਹਦਾ ਜੀ ਨੱਬੇ ਹਜ਼ਾਰ।
ਖੋਲੀ ਇਹਨੂੰ। ਦੋਸਤੋ ਰੇਟ ਨੱਬੇ ਹਜ਼ਾਰ ਹੈ, ਚਾਰ ਤੋਂ ਪੰਜ ਦਿਨ ਹਜੇ ਲੈ ਸਕਦੀ ਹੈ ਸੂਣ ਦੇ ਵਿੱਚ। ਦੋ ਦੰਦ ਹੈ, ਦੰਦ ਤੁਸੀਂ ਆ ਕੇ ਦੇਖ ਲੈਣੇ ਆ। ਹਵਾਨੇ ਦੀ ਜਿਹੜੀ ਤਿਆਰੀ ਉਹ ਹੁਣ ਦੇ ਹਿਸਾਬ ਤੇ ਤੁਸੀਂ ਦੇਖ ਲਓ ਇਹਦੀ। ਬਾਕੀ ਜਚਨੀ ਤੁਹਾਨੂੰ ਚਾਹੀਦੀ ਹੈ ਗਾਂ ਰੇਟ ਦੇ ਹਿਸਾਬ ਤੇ ਜਾਂ ਬਰੀਡ ਕੁਆਲਿਟੀ ਦੇ ਹਿਸਾਬ ਤੇ, ਉਹ ਤੁਸੀਂ ਆ ਕੇ ਇਹਨੂੰ ਦੇਖ ਲਓਗੇ। ਸੋ ਢਾਂਚਾ ਦੇਖੋ, ਚਮਕ ਸੋਹਣੀ ਹੈ। ਦੋ ਦੰਦ ਵੈੜ, ਪਹਿਲਾ ਸੂਆ ਸੂਗੀ ਤੇ ਨੱਬੇ ਹਜ਼ਾਰ ਇਹਦੀ ਡਿਮਾਂਡ ਵੀਰ ਨੇ ਰੱਖੀ ਹੈ। ਥਣ ਇਹਦੇ ਹੱਥੀਂ ਚਵਾਈ ਵਾਲੇ ਹੈ। ਫੇਸ ਇਹਦਾ ਦੇਖ ਲਓ ਤੁਸੀਂ, ਹਵਾਨਾ ਫੇਰ ਇਹਦਾ ਦੇਖੋ ਇੱਕ ਵਾਰ। ਚੰਗੀ ਸੰਭੀ ਹੋਈ ਆ ਉਮਰ ਦੇ ਹਿਸਾਬ ਤੇ, ਸਿਹਤ ਇਹਦੀ ਬੜੀ ਸੋਹਣੀ ਬਣੀ ਵੀ ਹੈ। ਬਈ ਇਹਨੂੰ ਉੱਪਰ ਨੂੰ ਕਰੀ ਇਧਰੋਂ ਇੱਕ ਵਾਰ, ਜਦੋਂ ਸਾਈਡ ਨੂੰ ਜਾਂਦੀ ਫੇਰ ਹਵਾਨਾ ਦੇਖੋ ਦੋਸਤੋ, ਕਿਉਂਕਿ ਹਜੇ ਚਾਰ ਪੰਜ ਦਿਨ ਇਹ ਲੈਂਦੀ ਹੈ। ਖੈਰ ਗਰਮੀ ਦੀ ਰੁੱਤ ਹੈ, ਪਸ਼ੂ ਪਹਿਲਾਂ ਵੀ ਸੂ ਸਕਦਾ ਹੁੰਦਾ। ਬਾਈ ਜਿਹੜੀ ਦੋ ਨੰਬਰ ਤੇ ਗਾਂ ਖੜੀ ਹੈ, ਕਿੰਨੇ ਕੁ ਦਿਨ ਲਊਗੀ ਸੂਣ ਚ?
ਇਹਦੇ ਜੀ ਅਜੇ ਪਏ ਆ ਦਸ ਤੋਂ ਬਾਰਾਂ ਦਿਨ।
ਠੀਕ ਹੈ, ਸੂਆ ਇਹਦਾ?
ਸੂਆ ਪਹਿਲਾ ਜੀ।
ਅੱਛਾ, ਪਹਿਲਾ ਸੂਆ ਹੀ ਇਹਨੇ ਸੂਣਾ।
ਹਾਂਜੀ ਹਾਂਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ ਰੇਟ ਜੀ ਪਝੱਤਰ ਹਜ਼ਾਰ ਜੀ।
ਖੋਲੀ ਇਹਨੂੰ ਤੋਰ ਕੇ। ਦੋਸਤੋ ਸੂਆ ਬਾਈ ਕਹਿੰਦਾ ਪਹਿਲਾ ਹੀ ਸੂਊਗੀ, ਰੇਟ ਪਝੱਤਰ ਹਜ਼ਾਰ ਹੈ, ਹਜੇ ਦਿਨ ਦਸ ਤੋਂ ਬਾਰਾਂ ਲੈਂਦੀ ਹੈ।
ਲੰਬਾਈ ਚੰਗੀ ਹੈ ਗਾਂ ਦੀ, ਹਵਾਨਾ ਫਿਟਿੰਗ ਵਾਲਾ ਰੱਖੂਗੀ, ਥਣ ਹੱਥੀਂ ਚੁਆਈ ਵਾਲਾ ਹੋਊਗਾ। ਬਾਕੀ ਜੋ ਚੀਜ਼ ਆ ਉਹ ਤੁਸੀਂ ਵੀਡੀਓ 'ਚੋਂ ਦੇਖ ਲਈ ਹੈ। ਸੋ ਇਹ ਦੋ ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ, ਪਹਿਲਾ ਸੂਆ ਇਹਨੇ ਸੂਣਾ। ਸੋ ਅੱਜ ਦੀ ਵੀਡੀਓ ਦੇ ਇਹ ਦੋ ਨਗ ਵੀ ਕੋਲ ਵਿਕਰੀ ਵਾਲੇ ਸੀਗੇ ਤੇ ਦੋਨੇ ਹੀ ਤੁਹਾਨੂੰ ਦਿਖਾਤੇ ਆ। ਬਾਕੀ ਤੁਸੀਂ ਤਸੱਲੀ ਕਰ ਲਓ, ਜਿਹੜਾ ਨਗ ਤੁਹਾਨੂੰ ਜੱਚਦਾ ਹੈ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ ਹੈ। ਧੰਨਵਾਦ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।